ਪਹਿਲਾਂ ਤੇ ਜੀ ਮੈਂ ਵਰੁਣ ਸਰੀਨ ਅੰਮ੍ਰਿਤਸਰ ਤੋਂ ਆ। ਪਹਿਲਾਂ ਤੇ ਆਪ ਸਭ ਜੀ ਦਾ ਇੱਥੇ ਆਉਣ ਦਾ ਬਹੁਤ ਦਿਲੋਂ ਧੰਨਵਾਦ ਹੈ, ਕਿਉਂਕਿ ਅੱਜ ਜਿਹੜਾ ਇਹ ਪ੍ਰੈਸ ਕਾਨਫਰੰਸ ਹੋ ਰਹੀ ਹੈ, ਕੋਈ ਮੇਰਾ ਬੈਨੀਫਿਟ ਵਾਸਤੇ ਨਹੀਂ ਹੋ ਰਹੀ, ਇਹ ਸਾਡੇ ਧਰਮ ਵਾਸਤੇ ਹੋ ਰਹੀ ਹੈ। ਮੇਰੇ ਕੀ, ਸਾਰਿਆਂ ਦੇ ਧਰਮ ਵਾਸਤੇ ਹੋ ਰਹੀ ਹੈ। ਕੋਈ ਧਰਮ ਮੇਰਾ ਇਕੱਲੇ ਦਾ ਨਹੀਂਗਾ, ਸਾਰਿਆਂ ਦਾ ਵਾ, ਠੀਕ ਹੈ, ਭਾਵੇਂ ਉਹ ਹਿੰਦੂ ਆ, ਭਾਵੇਂ ਉਹ ਸਿੱਖ ਆ। ਤੇ ਇੱਕ ਇਹੋ ਜਿਹੇ ਸ਼ਖਸ ਦੇ ਖਿਲਾਫ ਹੋ ਰਹੀ ਹੈ ਜਿਹੜਾ ਸ਼ਖਸ ਆਏ ਦਿਨ ਸਾਡੇ ਧਰਮ ਦੀਆਂ ਬੇਅਦਬੀਆਂ ਕਰਦਾ, ਚਾਹੇ ਉਹ ਹਿੰਦੂ ਧਰਮ ਹੋਵੇ, ਚਾਹੇ ਉਹ ਸਿੱਖ ਧਰਮ ਹੋਵੇ, ਚਾਹੇ ਉਹ ਮੁਸਲਮਾਨਾਂ ਦਾ ਧਰਮ ਹੋਵੇ, ਉਹ ਹਰ ਧਰਮ ਦੀਆਂ ਬੇ ਅ, ਬੇਅਦਬੀਆਂ ਕਰਨ ਦਿਆ, ਕੰਟੀਨਿਊਸਲੀ ਕਰਨ ਦਿਆ। ਤੇ ਉਹਦੇ ਤੇ ਨਕੇਲ ਪਾਉਣ ਵਾਲਾ ਮੈਨੂੰ ਨਹੀਂ ਲੱਗਦਾ ਕੋਈ ਵੀ ਹੈਗਾ ਵਾ, ਕਿਉਂਕਿ ਉਹ ਆਪਣੇ ਪੈਸੇ ਦੇ ਜ਼ੋਰ ਤੇ ਹਰ ਚੀਜ਼ ਮੈਨੇਜ ਕਰਕੇ ਚੱਲ ਰਿਹਾ ਵਾ, ਠੀਕ ਹੈ। ਅੱਜ ਆਪਾਂ ਜਿੱਦਾਂ ਕਿ ਮੈਂ ਪਹਿਲਾਂ ਵੀ ਕੁਝ ਵੀਡੀਓਜ਼ ਪ੍ਰੈਸ ਦੇ ਵੀ ਰੂਬਰੂ ਕੀਤੀ, ਆਪਣੇ ਆਈਡੀਆਂ ਤੋਂ ਵੀ ਪਾਈ ਆ, ਜਿਹਦੇ 'ਚ ਇਸਕੌਨ ਮੰਦਿਰ ਜਾ ਕੇ ਕ੍ਰਿਸ਼ਨ ਮਹਾਰਾਜ ਨੂੰ ਚੜ੍ਹਾਉਣ ਵਾਲੇ ਜਲ ਨੂੰ ਫੂਕਾ ਮਾਰਨ ਦਿਆ। ਤੁਹਾਨੂੰ ਵੀ ਪਤਾ, ਜਦੋਂ ਆਪਾਂ ਕਿਸੇ ਵੀ ਭਗਵਾਨ ਨੂੰ ਕੁਝ ਅਰਪਿਤ ਕਰਦੇ ਆ, ਸਾਨੂੰ ਅਸੀਂ ਤਾਂ ਪਹਿਲਾਂ ਆਪਣੇ ਹੱਥ ਵੀ ਤੱਕ ਧੋਨੇ ਆ ਕਿ ਜੂਠੇ ਹੱਥ ਨਹੀਂ ਲਾਣੇ। ਇਹ ਤਾਂ ਫੇਰ ਆਪ ਫੂਕਾ ਮਾਰਨ ਦਿਆ, ਜਿਹਦੇ ਨਾਲ ਕਿ ਥੁੱਕ ਇੱਕ ਹਿਸਾਬ ਦਾ ਜਲ 'ਚ ਜਾਂਦਾ। ਤੇ ਇਹਨੇ ਪਹਿਲੇ ਤੇ ਬੇਅਦਬੀ ਕੀਤੀ ਸੀ ਉਹ ਵਾਲੀ। ਉਸ ਤੋਂ ਬਾਅਦ ਇਹ ਗਿਆ ਜੀ ਹਨੂਮਾਨ ਮੰਦਿਰ, ਵੱਡੇ ਹਨੂਮਾਨ ਮੰਦਿਰ, ਦੁਰਗਿਆਣਾ ਮੰਦਿਰ। ਉੱਥੇ ਜਾ ਕੇ ਇਹਨੇ ਆਪਣੇ ਸੱਜਣਾ ਦੇ ਸਿਰਾਂ ਤੋਂ ਪੈਸੇ ਵਾਰ ਕੇ ਹਨੂਮਾਨ ਜੀ ਨੂੰ ਚੜ੍ਹਾ ਤੇ। ਬੰਦਾ ਪੁੱਛੇ, ਹਨੂਮਾਨ ਜੀ ਸਾਡੇ ਗੁਰੂ ਨੇ, ਸਾਡੇ ਪ੍ਰਮਾਤਮਾ ਨੇ, ਕਿ ਉਹ ਢੋਲੀ ਨੇ ਜਿਹਨੂੰ ਤੂੰ ਇਦਾਂ ਪੈਸੇ ਚੜਾਉਣਾ, ਕੋਈ ਵਧਾਈਆਂ ਦੇਣ ਵਾ? ਉਸ ਤੋਂ ਬਾਅਦ ਸਾਡੇ ਪੂਜਨੀय ਪੰਡਤ ਜੀ ਸੀਗੇ ਸੀਤਲਾ ਮਾਤਾ ਮੰਦਿਰ, ਉੱਥੇ ਇਹਨਾਂ ਨੇ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੂੰ ਆਸ਼ੀਰਵਾਦ ਦੇਤਾ। ਬੰਦਾ ਪੁੱਛੇ ਇਹਦੇ ਕੋ ਕੀ ਇਹ ਗੁਰੂ ਆ ਜਾਂ ਇਹ ਕੋਈ ਆਸ਼ਰਮ ਤਿੰਨ ਬਣਾਉਣ ਦੀ ਸੋਚਣ ਦਿਆ ਵਾ? ਜਿਹੜੀ ਫਿਲਮ ਵੇਖੀ, ਉੱਦਾਂ ਦਾ ਮੈਨੂੰ ਇਹਦਾ ਕੋਈ ਰਵੱਈਆ ਲੱਗਣ ਦਿਆ ਵਾ ਕਿ ਆਪਣੇ ਆਪ ਨੂੰ ਕੁਝ ਉੱਦਾਂ ਦਾ ਮੈਨੇਜ ਕਰਕੇ ਚੱਲ ਰਿਹਾ ਵਾ ਕਿ ਆਉਣ ਵਾਲੇ ਸਮੇਂ 'ਚ ਇਹਨੇ ਕੋਈ ਗੱਦੀ ਗੁੱਦੀ ਲੈਣੀ ਆ। ਕਿਉਂਕਿ ਦੇਖੋ, ਮੇਰੀ ਇਸਕੌਨ ਮੰਦਿਰ ਵਾਲਿਆਂ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਸਪਸ਼ਟੀਕਰਨ ਆਪਣਾ ਬਿਲਕੁਲ ਸਾਫ਼ ਦੇ ਦਿੱਤਾ ਵਾ ਕਿ ਸਾਨੂੰ ਨਹੀਂ ਪਤਾ ਸੀਗਾ ਇਹਨੇ ਇੱਥੇ ਆ ਕੇ ਬੇਅਦਬੀ ਕਰਨੀ ਆ। ਉਹ ਪ੍ਰੈਸ ਤੁਸੀਂ ਜਾ ਕੇ ਉਹਨਾਂ ਨੂੰ ਪੁੱਛ ਵੀ ਸਕਦੇ ਹੋ, ਕਹਿਣ ਲਈ ਵੀ ਤਿਆਰ ਨੇ ਕਿ ਇਹਨੇ ਬੇਅਦਬੀ ਕੀਤੀ ਆ, ਉਹ ਮੰਨਣ ਦੇ ਨੇ। ਇਦਾਂ ਹੀ ਦੁਰਗਿਆਣਾ ਮੰਦਿਰ ਵਾਲੇ ਵੀ ਮੰਨਣ ਦੇ ਨੇ ਇਹਨੇ ਬੇਅਦਬੀ ਕੀਤੀ ਆ। ਲੇਕਿਨ ਇਹਦੇ 'ਚ ਦੁਰਗਿਆਣਾ ਕਮੇਟੀ ਵਾਲੀ ਕਮੇਟੀ ਆਪਣਾ ਸਾਫ਼ ਰੋਲ ਪਲੇ ਕਰਦੀ ਕਿ ਅਸੀਂ ਇਹਨੂੰ ਬੜੀਆਂ ਚੀਜ਼ਾਂ ਕਹੀਆਂ ਸੀਗੀਆਂ, ਜਿੱਦਾਂ ਪੈਸੇ ਵਾਰਦਾ, ਅਸੀਂ ਮੰਦਰਾਂ 'ਚ ਪੈਸੇ ਨਹੀਂ ਵਾਰਨ ਦੇਣੇ, ਕੋਈ ਇੱਦਾਂ ਦੀ ਬੇਅਦਬੀ ਨਹੀਂ ਕਰਨੀ। ਕਹਿੰਦੇ ਉਹ ਫੇਰ ਵੀ ਜਾਣਬੁੱਝ ਕੇ ਕਰ ਗਿਆ ਵਾ ਤੇ ਉਹਦਾ ਗਾਂਹ ਤੋਂ ਧਿਆਨ ਰੱਖਣਗੇ। ਹੁਣ ਕਈ ਵੀਡੀਓ ਸਾਡੇ ਕੋਲ ਹੋਰ ਆਈਆਂ, ਜਿਹੜਾ ਇਹ ਆਪਣੇ ਆਪ ਨੂੰ ਕਹਿੰਦਾ ਵਾ ਕਿ ਮੈਂ ਪੰਜ ਸਾਲ ਸਿੱਧੀਆਂ ਕੀਤੀਆਂ ਵਾ। ਇਹਨਾਂ ਦੀਆਂ ਸਿੱਧੀਆਂ ਮੈਂ ਕਹਿੰਦਾ ਇੱਕ ਵਾਰ ਪਲੇ ਕਰ ਹੀ ਦਈਏ ਸਕਰੀਨ 'ਚ, ਤੁਸੀਂ ਇਹਨਾਂ ਦੀਆਂ ਸਿੱਧੀਆਂ ਵੀ ਵੇਖ ਲਓ। ਪਾਰਟੀਆਂ ਹੋਂਦੀਆਂ ਪਿਛਲੇ ਪੰਜ ਸਾਲ ਤੋਂ ਪੱਬਾਂ 'ਚ, ਕੁੜੀਆਂ ਨਾਲ ਨੱਚਣ ਟੱਪਣ ਦਿਆ ਵਾ। ਥੱਲੇ ਕਰਿਓ ਭਾਈ, ਆਹ ਚਲਾਇਓ ਪਾਰਟੀ ਵਾਲੀ, ਆਹ ਸਕਰੀਨ ਤੇ ਚੱਲਣ ਦੀ ਇਹਨਾਂ ਦੀਆਂ ਸਿੱਧੀਆਂ ਦੇਖ ਲਓ। ਸਿਗਰਟਾਂ ਪੀ ਰਹੇ ਨੇ, ਸ਼ਰਾਬਾਂ ਪੀ ਰਹੇ ਨੇ, ਲੁੱਟਾਂ ਸ਼ਰਾਬਾਂ ਉਡੇਲ ਰਹੇ ਨੇ।
ਤੇ ਇੱਕ ਬੰਨੇ ਕਹਿੰਦੇ ਮੈਂ ਪੰਜ ਸਾਲਾਂ ਤੋਂ ਸਿੱਧੀਆਂ ਕਰਨ ਨੇ, ਮੈਂ ਜੈ ਮਾਤਾ ਜੀ ਦਾ ਜਾਪ ਹੀ ਇੰਨੀ ਵਾਰ ਕਰ ਲਿਆ ਵਾ ਕਿ ਮੇਰੇ ਕੋਲ ਸਿੱਧੀਆਂ ਆ ਗਈਆਂ। ਆ ਇਹਨਾਂ ਦੀਆਂ ਸਿੱਧੀਆਂ ਵਾ। ਦੇਖੋ, ਉਹਨਾਂ ਦੇ ਪੈਸੇ ਨੇ, ਹਰ ਕਿਸੇ ਨੂੰ ਆਪਣੀ ਲਾਈਫ ਇੰਜੋਏ ਕਰਨ ਦਾ ਅਧਿਕਾਰ ਆ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਲੇਕਿਨ ਕਿਸੇ ਨੂੰ ਗੁੰਮਰਾਹ ਕਰਨਾ ਸਭ ਤੋਂ ਵੱਡਾ ਪਾਪ ਆ। ਇਹ ਸਾਡੇ ਅੰਮ੍ਰਿਤਸਰ ਦੀ ਭੋਲੀ ਭਾਲੀ ਜਨਤਾ ਨੂੰ ਗੁੰਮਰਾਹ ਕਰ ਰਿਹਾ ਵਾ ਕਿ ਮੈਂ ਲੰਗਰ ਲਾ ਰਿਹਾ ਵਾ। ਇਹ ਲੰਗਰ ਨਹੀਂ ਲਗਾ ਰਿਹਾ, ਇਹ ਭਿਖਾਰੀ ਪ੍ਰਮੋਟ ਕਰ ਰਿਹਾ ਵਾ। ਤੁਸੀਂ ਹਰ ਐਤਵਾਰ ਜਾਂਦੇ ਹੋ, ਤੁਸੀਂ ਇਹਦੇ ਲੰਗਰ ਪ੍ਰਮੋਟ ਕਰਦੇ ਹੋ, ਆਪਣੇ ਭਰਾ ਹੋ, ਕੋਈ ਗੱਲ ਨਹੀਂ, ਹਰ ਚੀਜ਼ ਵਿਖਾਣੀ ਜ਼ਰੂਰੀ ਆ। ਬੰਦਾ ਪੁੱਛੇ ਪਹਿਲੀ ਵਾਰ ਲੰਗਰ ਲਾ ਰਿਹਾ ਅੰਮ੍ਰਿਤਸਰ 'ਚ? ਸ਼ਹੀਦਾਂ ਸਾਹਿਬ ਲੰਗਰ ਡੇਲੀ ਲੱਗਦਾ, ਗੁਰਦੁਆਰੇ ਦਰਬਾਰ ਸਾਹਿਬ ਲੰਗਰ ਡੇਲੀ ਲੱਗਦਾ, ਸਾਡੇ ਮੰਦਰਾਂ 'ਚ ਲੰਗਰ ਡੇਲੀ ਲੱਗਦਾ। ਉਹ ਤਾਂ ਕਦੀ ਨਹੀਂ ਕਿਸੇ ਨੇ ਕਿਹਾ ਕਿ ਇਹ ਲੰਗਰ ਡੇਲੀ ਲੱਗਣ ਦੇ, ਉਹ ਪਰਮਾਤਮਾ ਦੇ ਘਰ ਦੇ ਲੰਗਰ ਨੇ। ਇਹ ਸਿਰਫ ਭਿਖਾਰੀ ਪ੍ਰਮੋਟ ਕਰ ਰਿਹਾ। ਸਰਕਾਰਾਂ ਭਿਖਾਰੀ ਬੰਦ ਕਰਨ ਦੀਆਂ, ਇਹ ਉਹਨਾਂ ਨੂੰ ਪ੍ਰਮੋਟ ਕਰ ਰਿਹਾ ਸੌ ਸੌ ਰੁਪਈਆ ਦੇ ਕੇ। ਕਦੀ ਵੀ ਇੱਕੋ ਹੀ ਬੰਦੇ ਨੇ, ਉਹੀਓ ਹਰ ਸੰਡੇ ਆਉਂਦੇ ਨੇ। ਕਦੀ ਕੋਈ ਪਬਲਿਕ ਦਾ ਬੰਦਾ ਲੰਗਰ ਖਾਂਦੇ ਮੈਨੂੰ ਵਿਖਾ ਦਿਓ। ਸਿਰਫ ਉਹੀਓ ਲਾਈਨ ਲੱਗੀ ਹੁੰਦੀ ਹੈ, ਟੋਕਨ ਵੰਡਦਾ ਵਾ, ਉਹੀਓ ਬੰਦੇ ਦੀ ਜੈ ਜੈਕਾਰ ਕਰਦੇ ਨੇ। ਇਹ ਨਵਾਂ ਇੱਕ ਟ੍ਰੈਂਡ ਸ਼ੁਰੂ ਕਰ ਪਿਆ। ਮੈਂ ਵੀ ਹਿੰਦੂ ਸਮਾਜ ਤੋਂ ਆ, ਮੇਰੇ ਇੱਥੇ ਸਾਰੇ ਸੱਜਣ ਨੇ, ਕਈ ਹਿੰਦੂ ਸਮਾਜ ਤੋਂ ਨੇ, ਕਈ ਸਿੱਖ ਸਮਾਜ ਤੋਂ ਨੇ। ਆਪਾਂ ਸਾਰੇ ਸ਼ੇਰਾਂ ਵਾਲੀ ਮਾਤਾ ਦੀ ਜੈ ਕਰਦੇ ਆ। ਇਹ ਲੋਕਾਂ ਨੂੰ ਟੋਕਦਾ ਕਿ ਸ਼ੇਰਾਂ ਵਾਲੀ ਮਾਤਾ ਦੀ ਜੈ ਨਹੀਂ ਕਹਿਣੀ, ਸ਼ੇਰਨੀ ਵਾਲੀ ਮਾਤਾ ਦੀ। ਮੈਂ ਤੇ ਅੱਜ ਤੱਕ ਨਹੀਂ ਭਰਾ, ਹਫਤਾ ਮੈਂ ਗੂਗਲ ਤੇ ਸਰਚ ਮਾਰਦਾ ਰਿਹਾ ਕਿ ਮੈਨੂੰ ਵਿਖ ਜੇ ਕੌਣ ਸ਼ੇਰਾਂ ਵਾਲੀ ਮਾਤਾ ਤੇ ਕੌਣ ਸ਼ੇਰਨੀ ਵਾਲੀ ਮਾਤਾ ਹੈ। ਇਹੋ ਜਿਹੇ ਪ੍ਰੋਪੋਗੰਡੇ ਚਲਾਉਂਦੇ ਆ ਇਹ। ਇਹ ਕੋਈ ਸਿੱਧੀਆਂ ਸੁੱਧੀਆਂ ਨਹੀਂ ਕੀਤੀਆਂ, ਇਹਦੀਆਂ ਸਿੱਧੀਆਂ ਵੇਖ ਲਓ ਪੰਜ ਸਾਲ ਦੀਆਂ। ਚਲਾਇਓ ਇੱਕ ਹੋਰ ਜੀ, ਤੁਹਾਨੂੰ ਉਹ ਵੀ ਵਿਖਾ ਦਈਏ। ਨਹੀਂ ਨਹੀਂ, ਥੱਲੇ ਕਰਿਓ, ਥੱਲੇ ਜਿਹੜੀ ਆਹ ਵਾਲੀ ਚਲਾਇਓ। ਆਹ ਜਿਹੜੀਆਂ ਪੰਜ ਸਾਲ ਦੀਆਂ ਸਿੱਧੀਆਂ, ਸੁਣ ਲਓ ਇਹਦੇ ਮੂੰਹੋਂ, ਉੱਚੀ ਕਰ ਦਿਓ ਆਵਾਜ਼।
मैं सिर्फ यही करता हूँ क्योंकि ये बात बतानी जरूरी है, इसलिए रास्ते में मैं पहले दुनिया का हर नशा करता था, चिट्टा भी इतना ज्यादा करता था।
ਇਹ ਚਰਸ ਪੀਣ ਦਿਆ ਜੇ, ਵੇਖ ਲਓ।
मुझे एक बंदे ने कहा तू कल ही मर जाएगा। मैंने कहा नहीं मरा। चिट्टा कितना किया मरा ही नहीं, कितना चिट्टा किया मैंने, कहाँ कहाँ इंजेक्शन कहाँ।
ਉਹ ਦੱਸਣ ਦੇ ਆਪਣੇ ਮੂੰਹੋਂ ਮੈਂ ਕਿੱਥੇ ਕਿੱਥੇ ਇੰਜੈਕਸ਼ਨ ਲਾਏ ਨੇ।
मैं गलती से नहीं, मेरी किस्मत अच्छी है, मैं वहां चला गया जब भोलेनाथ जी होते। मैं वहां चला गया जब भोलेनाथ जी होते। वहां मैंने देखा वो बोदे वाले, वहां मैंने देखा वो बोदे वाले ये पी रहे हैं। मैंने एक बंदे के से सिगरेट के पैसे देने हैं एक लाख साठ हजार।
ਆਹ ਸੁਣ ਲਓ, ਕਹਿੰਦਾ ਮੇਰੇ ਕੋਲ ਕਰੋੜਾਂ ਰੁਪਈਆ, ਇੱਕ ਬੰਦੇ ਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ ਦੇਣਾ ਸਿਗਰਟ ਵਾਲੇ ਦਾ।
उसे बस ये पूछना जय माता दी बोल के बता तेरी दुकान का सबसे बड़ा बढ़िया ग्राहक कौन सा है, उसका मैंने एक लाख साठ हजार देना है। मेरे घर वालों ने निकाल दिया मुझे, मैं उस बंदे का एक लाख साठ हजार कहाँ से दूंगा। मैंने उसे सिर्फ एक बोला भी जय माता दी बोल के तेरे को कोई पूछेगा तो तू बाईस सौ क्या दो हजार क्या कुछ भी ना बोलिए, एक लाख साठ हजार देना उस बंदे का। भाई मैंने मेरे भाई को दे दे, नहीं तो मुझे एक लाख साठ हजार अपने प्यो की दौलत में से दे, मैं वो पान पान वाले का एक लाख साठ हजार दे दूंगा।
ਹੁਣ ਤੁਹਾਡੇ ਮਨਾਂ 'ਚ ਕਈਆਂ ਦੇ ਹੋਊਗਾ, ਪੌਜ਼ ਕਰਿਓ ਭਾਜੀ, ਤੁਹਾਡੇ ਮਨਾਂ 'ਚ ਹੋਏਗਾ ਤੇ ਪੈਸੇ ਬੜੇ ਲੁਟਾਉਂਦੇ ਆ, ਹੈਨਾ, ਇਹਨੇ ਇੱਕ ਲੱਖ ਸੱਠ ਹਜ਼ਾਰ ਰੁਪਈਆ ਦੇਣਾ ਵਾ ਤੁਹਾਨੂੰ।
मेरे भाई ने तेरे कितने हजार को पता ही नहीं कैसे दूंगा।
ਉਹ ਵੀ ਅ, ਤੁਹਾਨੂੰ ਕਲੀਅਰ ਕਰ ਦਈਏ, ਇਹ ਪੈਸੇ ਇਹਦੇ ਨਹੀਂ ਹੈਗੇ, ਠੀਕ ਹੈ ਜੀ। ਇਹਦੇ ਫਾਦਰ ਸਾਹਿਬ ਬਹੁਤ ਮਿਹਨਤੀ ਬੰਦੇ ਸੀਗੇ, ਅਸੀਂ ਵੀ ਪਤਾ ਕੀਤਾ, ਸਾਡੇ ਵੀ ਪਿਓਆਂ ਵਰਗੇ। ਵੇਖੋ, ਸਾਡੀ ਲੜਾਈ ਇਹਦੇ ਨਾਲ ਵਾ ਧਰਮ ਦੀ, ਇਹਦੇ ਮਾਂ ਪਿਓ ਨਾਲ ਨਹੀਂ, ਇਹਦੇ ਭੈਣ ਭਰਾ ਕਿਸੇ ਨਾਲ ਨਹੀਂ। ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲਣਾ। ਮਹਾਰਾਜ ਉਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ, ਚਰਨਾਂ 'ਚ ਥਾਂ ਦੇਵੇ। ਉਸ ਉਹਨਾਂ ਦਾ ਸਵਰਗਵਾਸ ਹੋ ਗਿਆ। ਇਹਨੇ ਆਪਣੀ ਮਾਤਾ ਜੀ ਨੂੰ ਇੰਨਾ ਕੁ ਤੰਗ ਪਰੇਸ਼ਾਨ ਕੀਤਾ, ਇੰਨਾ ਕੁ ਥ੍ਰੈਟ ਕੀਤਾ ਕਿ ਇਹਨਾਂ ਦੀ ਮਾਤਾ ਜੀ ਨੇ ਅ, ਮਈ ਜੂਨ 'ਚ ਭਾਈ ਕਿ ਜੂਨ, ਅਪ੍ਰੈਲ ਮਈ ਜੂਨ ਦੇ ਦੌਰਾਨ ਮਜੀਠਾ ਰੋਡ ਥਾਣੇ ਇਹਦੀ ਮੰਮੀ ਨੇ ਕੰਪਲੇਂਟ ਕੀਤੀ ਇਹਦੇ ਖਿਲਾਫ ਕਿ ਇਹ ਮੈਨੂੰ ਮਾਰਦਾ ਕੁੱਟਦਾ, ਮੈਨੂੰ ਗਾਲੀ ਗਲੋਚ ਕਰਦਾ ਵਾ, ਕਿ ਮੈਨੂੰ ਆਪਣੀ ਪ੍ਰਾਪਰਟੀ 'ਚੋਂ ਹਿੱਸਾ ਦੇ।
ਅਪ੍ਰੈਲ ਮਈ। ਰੋਕਣ ਭਾਈ ਇਹਨਾਂ ਨੂੰ ਡਰਾਓ।
ਇਹਨੇ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਦੀ ਪ੍ਰਾਪਰਟੀ, ਕੁਝ ਪ੍ਰਾਪਰਟੀ ਆਪਣੇ ਤੋਂ ਸਾਈਨ ਕਰਾ ਲਈ ਆ ਤੇ ਉਹ ਵੇਚ ਕੇ ਇਹ ਪੈਸੇ ਉਹ ਉਜਾੜਨ ਦਿਆ ਵਾ। ਮੈਨੂੰ ਇੱਕ ਚੀਜ਼ ਦੱਸੋ, ਜਿਹਦੇ ਕੋਲ ਇੱਕ ਲੱਖ ਸੱਠ ਹਜ਼ਾਰ ਰੁਪਈਆ ਪਾਣ ਵਾਲੇ ਦਾ ਨਹੀਂ ਦਿੱਤਾ ਗਿਆ, ਉਹ ਕੀ ਦਊਗਾ? ਠੀਕ ਆ ਕਿ ਨਹੀਂ? ਇਹ ਇੰਨਾ ਕੁ ਬਦਤਮੀਜ਼ ਹੋ ਗਿਆ ਹੁਣ, ਕਿਉਂਕਿ ਵੇਖੋ, ਜੋ ਮਰਜ਼ੀ ਕਰੇ, ਉਹਦਾ ਫੈਮਿਲੀ ਮੈਟਰ ਸੀਗਾ, ਅਸੀਂ ਉਹਦੇ ਬਾਰੇ ਨਾ ਬੋਲਣਾ ਚਾਹੁੰਦੇ ਸੀਗੇ। ਇਹ ਸਿਰਫ ਆਪਣੇ ਮਾਂ ਪਿਓ ਨੂੰ, ਮਾਂ ਨੂੰ ਡਰਾ ਕੇ, ਕਿਉਂਕਿ ਚਲੋ ਫਾਦਰ ਸਾਹਿਬ ਦੇ ਤਾਂ ਐਕਸਪਾਇਰ ਹੋ ਗਏ ਨੇ, ਮਾਤਾ ਨੂੰ ਡਰਾ ਕੇ ਪ੍ਰਾਪਰਟੀਆਂ ਕਬਜ਼ਾ ਕਰਨ ਜਾਂਦਾ ਵਾ। ਉਹਨਾਂ ਨੂੰ ਡਰਾਉਂਦਾ ਧਮਕਾਉਂਦਾ ਵਾ ਕਿ ਮੇਰਾ ਹਿੱਸਾ ਦੇਵੋ। ਜਦੋਂ ਤੱਕ ਮਾਂ ਜਿੰਦੀ, ਉਦੋਂ ਤੱਕ ਕਾਹਦਾ ਹਿੱਸਾ? ਮਾਂ ਇਹਨੇ ਘਰੋਂ ਕੱਢਤੀ, ਉਹ ਛੋਟੇ ਭਰਾ ਕੋਲ ਰਹਿੰਦੀ ਇਹਦੇ, ਠੀਕ ਹੈ ਨਾ? ਜਿਹੜਾ ਬੰਦਾ ਆਪਣੀ ਮਾਂ ਨੂੰ ਨਹੀਂ ਪੂਜ ਸਕਦਾ, ਉਹ ਲੋਕਾਂ ਦੀਆਂ ਮਾਵਾਂ ਭੈਣਾਂ ਨੂੰ ਕੀ ਪੂਜੂਗਾ? ਇਹ ਜੈ ਮਾਤਾ ਦੀ ਕਹਿਣਾ ਸਿਰਫ ਇਹ ਲਫ਼ਜ਼ ਨੇ, ਫਾਰਮੈਲਿਟੀ ਹੈ, ਕੋਈ ਧਾਰਮਿਕ ਨਹੀਂਗਾ। ਜਿਹੜਾ ਆਪਣੀ ਮਾਂ ਨੂੰ ਨਹੀਂ ਮਾਂ ਸਮਝਦਾ, ਉਹ ਕਿਸੇ ਦੀ ਮਾਂ ਨੂੰ ਕੀ ਮਾਂ ਸਮਝੇਗਾ? ਇਹ ਇੰਨੇ ਕੁ ਅਪਸ਼ਬਦ ਹੁਣ ਯੂਜ਼ ਕਰਨ ਲੱਗ ਪਏ ਨੇ। ਬ੍ਰਹਮਾ ਜੀ ਨੂੰ ਗਾਲਾਂ ਕੱਢੀਆਂ, ਆਪਣੇ ਯਮਰਾਜ ਜੀ ਨੂੰ, ਉਹਨਾਂ ਦੇ ਦੂਤਾਂ ਨੂੰ ਇੰਨੀਆਂ ਇੰਨੀਆਂ ਗਾਲਾਂ ਕੱਢੀਆਂ। ਮੈਂ ਵੀਡੀਓ ਵੀ ਪਾਈ ਆ। ਇਹ ਕਹਿੰਦਾ ਏ ਆਈ ਨਾਲ ਬਣੀਆਂ। ਇਹ ਏ ਆਈ ਦੀਆਂ? ਦੱਸੋ ਮੈਨੂੰ। ਇੱਕ ਚੀਜ਼ ਹੋਰ ਦੱਸਾਂ, ਇਹ ਇੰਨਾ ਕੁ ਵੱਡਾ ਫਰਾਡੀ ਆ ਭਾਈ। ਚਲਾਇਓ ਦੂਜੀ ਵੀਡੀਓ ਦੀ, ਇਹਦਾ ਫਰਾਡ ਵੇਖੋ ਇੱਕ ਕਿੰਨਾ ਤਗੜਾ ਫਰਾਡ ਕਰਨ ਦਿਆ ਵਾ। ਨਹੀਂ, ਥੱਲੇ ਕਰਿਓ, ਹੋਰ ਥੱਲੇ ਕਰਿਓ, ਅਹ ਨਹੀਂ, ਉੱਪਰ ਕਰੋ, ਉੱਪਰ ਕਰੋ। ਇਹ ਆਹ ਵਾਲੀ ਵੀਡੀਓ ਚਲਾਓ। ਇਹਦਾ ਫਰਾਡ ਵੇਖੋ, ਸਰਕਾਰ ਨਾਲ ਵੀ ਧੋਖਾ ਚੱਲਣ ਦਿਆ ਜੇ। ਆਵਾਜ਼ ਵਧਾਇਓ ਦੀ।
मैं पूजा में था, तपस्या में था। लास्ट गर्लफ्रेंड मेरी शिवानी, मेरे भाई बड़े, जिससे मैं सबसे ज्यादा बड़ा भाई, मैं जिंदगी में एक ही बात सोचता रहा, ये मेरा बड़ा भाई सगा क्यों नहीं है। उनको पता है, अमृतसर में भी मुझे देखते रहे मेरे प्यारे मोहित शिंगारी भैया जी, उनको सब पता है। मेरी लास्ट गर्लफ्रेंड थी शिवानी, शिवानी शर्मा। उसके बाद मैंने एक लड़की को देखा भी नहीं। माता रानी ने मुझे जितनी देर तक अब परमिशन नहीं दी, जय माता दी बोल के आ रहा हूँ, चार पांच साल हो गए भाई, मैंने किसी को देखा भी नहीं।
ਇਹ ਸੁਣਿਓ।
ਕਿਉਂਕਿ ਚਾਰ ਪੰਜ ਸਾਲ ਨਸ਼ੇ 'ਚ ਹੀ ਗਏ।
तो मैं कौन सा, मेरे भाई से पूछ लो, शिकारी भाई से बोलो, चंडीगढ़ सोता किसी के साथ, उठता किसी के साथ था, जो किसी को देखा भी नहीं। कि मुझे अभी थोड़ी देर पहले परमिशन मिली है भाई, तो सब सुन लो। मुझे किसी ने भैया कहा, जो मुझे पुराना जानता है, नया को तो पता नहीं मेरे बारे में, अगर मुझे किसी ने भैया कहा तो जय माता दी बोल के रहा हूँ, किसी से बात नहीं करूंगा सारी जिंदगी। मेरा भाई मेरे देख लो, अगर इससे छोटे हो तो भैया कहना, अगर इससे बड़े हो तो मुझे भैया
ਇਹਨੇ ਫੇਕ ਆਧਾਰ ਕਾਰਡ ਬਣਾਇਆ ਜੋ ਆਧਾਰ ਕਾਰਡ ਆਪਣੇ ਹੱਥੀਂ ਵਿਖਾਣ ਦਿਆ ਜੇ।
ਚੁਤਾਲੀ ਸਾਲ ਦਾ ਹੋਇਆ ਆਧਾਰ ਕਾਰਡ ਬਣਾਇਆ ਦੋ ਹਜ਼ਾਰ
भैया ना कहना।
ਇਹ ਚੁਤਾਲੀ ਸਾਲ ਦਾ ਵਾ ਤੇ ਦੋ
ਸਾਲ।
हाँ,
ਹਜ਼ਾਰ ਸੰਨ ਦਾ ਆਧਾਰ ਕਾਰਡ ਬਣਾਇਆ ਵਾ ਤਾਂ ਕਿ ਮੈਂ ਕੁੜੀਆਂ ਨੂੰ ਆਪਣੇ ਬਹਿਕਾਵੇ 'ਚ ਲਿਆਵਾਂ।
सब सुन लो, सबको भेज रहा हूँ। मुझे गर्लफ्रेंड और शादी करने की परमिशन मिली है।
ਉਮਰ ਛੋਟੀ ਦੱਸਾਂ ਆਪਣੀ।
ਅਰੇ ਵੀਡੀਓ ਦੋ ਹਜ਼ਾਰ ਪੱਚੀ ਦੀ ਹੈ ਭਾਈ, ਕੋਈ ਪੁਰਾਣੀ ਨਹੀਂ।
चार साल से भाई मैंने किसी को देखा नहीं यार, तुम समझोगे झूठ। अच्छा पूछो, सिकंदर मेरे साथ था चंडीगढ़, वो लड़की मैंने बहन बनाई हुई थी, वो मेरे कमरे में आती थी, मैं नहाने चल जाता था। बहन बनाई हुई थी बना लिया बंद बोली मैं नहाने चल जाता था, ज्यादा आठ बार आती थी, मैं दस बार नहाता था। सब देख लो, मेरी बात सुन लो, सब देख लो, मेरी किसी गर्लफ्रेंड के बीच में आने की कोशिश की ना किसी ने, सोच लेना। अब दो हजार सन वाला कब कौन सी गर्लफ्रेंड बनाएगा पता है ना। जय माता दी।
ਹੁਣ ਦੱਸੋ, ਆਪਣੇ ਮੂੰਹੋਂ ਕਹਿ ਰਿਹਾ ਮੈਂ ਆਧਾਰ ਕਾਰਡ ਕਾਹਦੇ ਲਈ ਬਣਾਇਆ? ਗਰਲਫ੍ਰੈਂਡ ਨੂੰ ਵਿਖਾਉਣ ਲਈ, ਹੈਨਾ? ਆਧਾਰ ਕਾਰਡ ਨਕਲੀ ਬਣਾਉਣਾ ਹੈ, ਉਹਦੇ 'ਚ ਛੇੜਛਾੜ ਕਰਨੀ, ਇਹ ਵੀ ਕਾਨੂੰਨੀ ਅਪਰਾਧ ਆ। ਅਸੀਂ ਤਾਂ ਕਮਿਸ਼ਨਰ ਸਾਹਿਬ ਨੂੰ ਵੀ ਅਪੀਲ ਕਰਾਂਗੇ ਕਿ ਘੱਟੋ ਘੱਟ ਇਹਦੇ ਤੇ ਇਹਦਾ ਤੇ ਪਰਚਾ ਕਰੋ, ਬੇਅਦਬੀ ਦਾ ਤੇ ਤੁਸੀਂ ਕਰਨ ਨਹੀਂ ਦੇ, ਕਿਉਂਕਿ ਇੰਨੇ ਇੰਨੀਆਂ ਕੁ ਗਾਲਾਂ ਕੱਢੀਆਂ ਵਾ ਭਗਵਾਨਾਂ ਨੂੰ, ਉਹ ਸਭ ਨੇ ਸੁਣ ਲਈਆਂ। ਇੱਕ ਹੋਰ ਵੀਡੀਓ ਮੈਂ ਚਾਹੁੰਦਾ ਹਾਂ, ਆਪਣੇ ਚੈਨਲ ਤੇ ਨਹੀਂ ਪਾਣਾ ਚਾਹੁੰਦਾ ਹਾਂ, ਮੈਂ ਚਾਹੁੰਦਾ ਹਾਂ ਸਾਰੇ ਪ੍ਰੈਸ ਵਾਲੇ ਦੇ ਰੂਬਰੂ ਹੋਵਾਂ, ਇੱਕੋ ਵਾਰ ਸਾਰਿਆਂ ਨੂੰ ਪਤਾ ਲੱਗੇ ਕਿ ਇਹ ਸਾਡੇ ਗੁਰੂਆਂ ਦੇ, ਰੱਬ ਦੇ ਬਾਰੇ ਅਸਲ 'ਚ ਇਹਦੀ ਸੋਚ ਕੀ ਆ। ਭਾਈ ਵੀਡੀਓ ਚਲਾਇਓ ਇੱਕ ਹੋਰ ਇਹਦਾ, ਇਹ ਪੂਰਾ ਇਹਦਾ ਹੋਮਵਰਕ ਕੀਤਾ ਆਪਾਂ, ਆਪਾਂ ਨੂੰ ਪਤਾ। ਇਹ ਵਾਲੀ ਚਲਾਇਓ, ਇੱਕ ਇੱਕ ਅਠੱਤੀ ਤੋਂ ਸ਼ੁਰੂ ਕਰਿਓ, ਇੱਕ ਅਠੱਤੀ ਤੋਂ, ਇੱਕ ਅਠੱਤੀ ਤੋਂ ਸ਼ੁਰੂ ਕਰੋ।
यहाँ के मंदिर दिखाई नहीं कभी नहीं दिखाया। मैं जाता हूँ, अगर मैं बोलूंगा दान के बारे में समझा रहा हूँ। शनि देवता जी को मैं कुछ खुश कर रहा था, मेरे को लगा ये हो नहीं।
ਆਹ ਸੁਣ ਲਓ ਹੁਣ ਧਿਆਨ ਨਾਲ, ਆਵਾਜ਼ ਵਧਾਇਓ ਭਾਈ।
फिर रावण जी ने जैसे शनि देवता जी को लंका से उल्टा किया था, माता रानी जी ने कह दिया सारी जिंदगी के लिए Raja जी के लिए आंखों से भी उल्टा है।
ਇਹ ਸ਼ਨੀ ਦੇਵ ਜੀ ਬਾਰੇ ਕਹਿ ਰਿਹਾ।
तो शनि देव के सामने बोल कोई बंद शनि देव जी हम सुबह बोलता हूँ शनि देवता इनके लिए मैं, इन्होंने मेरी पत्री पे सात साल एक बार कहते आ गए, मैं कहा सात साल गए, कोई नहीं बच सकता इनसे। पर कोई कहता है भोले शंकर नहीं बच सकते इनसे, मुझे गुस्सा आता है। माता रानी जी, भोले शंकर जी और कृष्ण जी ये बच सकते हैं इनसे, ब्रह्मा जी भी नहीं बच सकते, कोई नहीं बच सकता, कोई भी नहीं बच सकता। भोले शंकर का भगत बच गया रावण, तो भोले शंकर जी को कुछ कह सकते हैं यार शनिदेव तेरी हिम्मत है भोले शंकर को कुछ कहने की, मैं ही तेरा कर्म रोक देना, तू मेरे पे चढ़ Raja चढ़ना है, ठीक है। अगर मैं कुछ भी झूठ बोलूं तो शनिदेव मुझे मंदिर से नहीं पैर भी ना हिलते, मुझे जय माता दी ना बोले दियो। जय माता दी जय जयकार है, बाकी सब बेकार है। बेकार में शनि देवता जी आप भी आ गए, बोलो क्या करोगे? अगर मैं बीस साल से यहाँ नहीं आ रहा हूँ तो मेरे प्राण लो। अगर मैंने यहाँ की धर्मों के साथ रोटी नहीं की है तो हिम्मत है तो प्राण लो। मैं तो आपको मेरी किस आपकी किस्मत चंगी, मैं तेरे को नहीं बोल रहा, हिम्मत है मेरे प्राण लो। मैं जिससे प्यार करता हूँ उसके एक के भी प्राण लेके दिखा दो। और जिसने मेरे साथ आते बुरा सोच भी लिया, सबको चांस दे दिया, चांस खत्म, कोई मेरे को कुछ नहीं है मनने। एंड तक नरक दिखाओ उसे शनिदेव, अगर तू मेरे से खुश है। हर एक इंसान को जो मेरे से जला है वो नरक देखे, अब से जय माता दी जय जयकार है। हर वो इंसान जो मेरे से मेरे साथ बुरा किया है वो नरक देखे, अभी से जय जयकार है, जय माता दी जय जयकार है। जो मेरे बारे में बुरा सोचे वो भी नरक देखे। ये तो शनि देवता जी मेरा गुस्सा हमें तो पता नहीं हो, मैं आंसू जब तक मेरी हथेली पे नहीं गिरते ना भर नहीं जाती, उसके बाद शायद देता हूँ।
ऋषि मुनि नहीं हूं मैं, लोटा लेके हाथ में आंसू भर के हाथ में फिर शाप देता हूँ। तो मैं शनिदेव प्रभु कभी शाप मार दूंगा जय माता दी बोल के। राम सुनो मेरी, तेरी हिम्मत है तो जा लेके दिखा मेरी। इस साले मुझे झूठा पागल समझते, बोल के दिखाओ शनिदेव को। जय माता दी का जयकार है, बाकी सब बेकार है।
ਸ਼ਨੀ ਦੇਵਤਾ ਕਹਿੰਦਾ ਮੈਂ ਤੈਨੂੰ ਹੀ ਸ਼ਰਾਪ ਦੇਣਾ। ਅੱਗੇ ਸੁਣੋ, ਇਹ ਤਾਂ ਸ਼ਨੀ ਮਹਾਰਾਜ, ਹੁਣ ਹਨੂਮਾਨ ਜੀ ਦਾ ਵੀ ਸੁਣ ਲਓ।
और शनि देवता जी के सामने आया हूँ, बीस साल से तैयारी कर रहा हूँ, दुनिया तरस रही है मुझे मिलने को, तेरे को अभी बताता हूँ मैं कौन हूँ। ये मेरी माता रानी जी है जो मुझे सबसे लेट मिले। शनि देवता जी को खुश पागलों की तरह कर रहा था, इससे तो ज्यादा कोई नहीं। क्या करता था मैं, रोज आता था, रोज, और एक हुक्का रोज आता था। इस हनुमान जी के ऊपर मैं पंजाह रोज चढ़ाता था, रोज के पंजाह पाउच। तो बाहर बंदे पास बीस होते थे, उसने पचास लेने शुरू कर दिए। रोज पचास पाउच करा के यहाँ बैठा रहता था। पहले शनि देवता जी को बोलो मेरे से खुश हो। बारह पंद्रह मिनट से शुरू हुआ, दो दो घंटे बैठा रहा। ये कहता मैं नहीं कहता, कहते मेरे हाथ में नहीं है। मैं कहा आपके हाथ में नहीं? वो कहते रहते हनुमान जी को खुश करो। कहते मुझे खुश करने से पहले श्री राम को खुश करो। मैं कहा मेरे पास यही टाइम लगा हुआ है, इतने साल हो गए आपको खुश करते, पागल हो गए, पहले बोल देते हो। इनकी पूंछ पकड़ के ना मैं जय श्री राम जी बोलता रहता हूँ, उनकी हिम्मत नहीं होती मेरी तरफ देखने की, पूंछ से दिखाता रहता हूँ उनको, क्योंकि ये बोलते हैं जय श्री राम।
ਇਹ ਹਨੂਮਾਨ ਜੀ ਬਾਰੇ ਕਹਿ ਰਿਹਾ ਜੇ,
सुनो मोदी जी, सुनो लक्ष्मी माता, सुनो छोटे हनुमान, ये नहीं वो बागेश्वर धाम सरकार, वो जेके जी आए। इनकी पूंछ भर के मैं जय श्री राम जी सदियों तक बोलता रहा। ये मुझे कहते और ना बोल, श्री राम जी तेरे तक ट्रांसफर हो गए हैं कि जय श्री राम तो सुना था, जय श्री राम जी क्या होता है? मैं तो झूठा, तो आप तो अभी भी यही हो, मेरे को तो अभी आप साक्षात दिख रहे हो।
ਹਨੂਮਾਨ ਜੀ ਤੋਂ ਵੱਡਾ ਭਗਤ।
भाई मैं तुम्हें यहाँ दिखा रहा हूँ, देखने आना हूँ। ये है भाई दुनिया में है, मेरे तो सामने है, तुम देख लो। झूठ बोलूं तो मेरे प्राण लो हनुमान जी। मैंने राम जी को गलत बोला, ये लो मेरे प्राण लो अगर मैंने झूठ बोला। मैंने राम जी को गलत बोला है, जय श्री राम जी पता ना कितनी बारी बोला है, पूंछ पकड़ूंगा तेरी। और मैंने यूनिवर्स के एंड तक भेजा इनको, चल भड़के। जय माता दी जय जयकार है, बाकी सब बेकार है।
ਕਹਿੰਦਾ ਮੈਂ ਪੂੰਛ ਫੜ ਕੇ ਇਹਨਾਂ ਨੂੰ ਯੂਨੀਵਰਸ ਦੇ ਐਂਡ ਤੱਕ ਭੇਜਿਆ ਵਾ ਭੜਕਾ ਕੇ।
ये मेरी माता रानी आए हनुमान।
ਇਹ ਸਾਡੇ ਬਜਰੰਗ ਬਲੀ ਮਹਾਰਾਜ ਬਾਰੇ ਕਹਿ ਰਿਹਾ। ਭਾਈ ਕਰਿਓ ਪੋਜ਼। ਇਹ ਸਾਡੇ ਧਰਮ ਦੇ ਭਗਵਾਨਾਂ ਬਾਰੇ ਇੰਨਾ ਕੁਝ ਕਹਿ ਰਿਹਾ, ਮੈਨੂੰ ਇਹ ਨਹੀਂ ਸਮਝ ਆ ਰਹੀ ਸਾਡੇ ਸਨਾਤਨੀ ਵੀਰ ਕਿੱਥੇ ਨੇ। ਜਦੋਂ ਕਿਸੇ ਦੂਜੇ ਸ਼ਹਿਰ 'ਚ ਕੋਈ ਬੇਅਦਬੀ ਹੁੰਦੀ ਨਾ, ਅਸੀਂ ਰੀਲਾਂ ਤੇ ਰੀਲਾਂ, ਅਸੀਂ ਇਹ ਕਰ ਦੇਣਾ, ਅਸੀਂ ਪੁਤਲੇ ਸਾੜ ਦੇਣੇ। ਇਹ ਤਾਂ ਮੈਂ ਵੇਖੋ ਪਤਾ ਕੀ ਗੱਲ ਆ, ਗੁੱਸਾ ਚੜਨ ਦਾ ਮੇਰੇ ਭਗਵਾਨ ਨੂੰ ਬੋਲਣ ਦਿਆ, ਹੋ ਸਕਦਾ ਮੇਰੇ ਮੂੰਹੋਂ ਕੋਈ ਗਲਤ ਸ਼ਬਦ ਵੀ ਨਿਕਲ ਜੇ, ਮੈਂ ਉਹਦੇ ਲਈ ਪਹਿਲਾਂ ਹੀ ਮਾਫੀ ਮੰਗਦਾ। ਇਹੋ ਜਿਹੇ ਸਾਲੇ ਦਾ ਮੂੰਹ ਕਾਲਾ ਕਰਨਾ ਚਾਹੀਦਾ ਜਿਹੜੇ ਸਾਡੇ ਰੱਬ ਨੂੰ ਬੋਲਣ ਦਿਆ ਵਾ। ਹੁਣ ਉਹ ਕਿੱਥੇ ਨੇ ਸਨਾਤਨੀ, ਕਿੱਥੇ ਨੇ ਧਰਮ ਗੁਰੂ ਸਾਡੇ? ਇਹਦੀ ਕੱਲ ਦੀ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਕੰਪਲੇਂਟ ਦੇ ਚੁੱਕੇ ਹਾਂ ਆਲਰੇਡੀ। ਪੈਨ ਡਰਾਈਵ ਲਾਤੀ ਹੈ ਨਾਲ, ਜਿਹਦੇ ਚ ਉਹਨੇ ਗਾਲਾਂ ਕੱਢੀਆਂ ਲੋਕਾਂ ਨੂੰ, ਕਹਿੰਦਾ ਉਹ ਮੈਸੇਜ ਪਵਾਉਂਦਾ ਏ ਆਈ ਨਾ, ਏ ਆਈ ਨਾ। ਉਹਨੂੰ ਕਹ ਮੈਂ ਬੋਲਣ ਡਿਆ, ਮੇਰਾ ਏ ਆਈ ਦਾ ਵੀਡੀਓ ਬਣਾ ਕੇ ਵਿਖਾ।
ਇਹ ਗੱਲਾਂ ਬਾਤੀ ਕਰਨ ਦਿਆ ਵਾ, ਇਹ ਮੈਂਟਲੀ ਅਪਸੈਟ ਆ। ਦੋ ਵਾਰ ਰੀਹੈਬ ਸੈਂਟਰ ਰਹਿ ਕੇ ਆਇਆ, ਨਸ਼ਾ ਛੁਡਾਊ ਕੇਂਦਰ। ਸਿੱਧੀ ਤੇ ਸਾਫ਼ ਗੱਲ ਜੇ, ਇਹ ਕੋਈ ਧਾਰਮਿਕ ਬੰਦਾ ਨਹੀਂਗਾ। ਇਹ ਸਿਰਫ ਐਸ ਕਰਕੇ ਕਰਨ ਦੇ ਆਪਣੀ ਛਵੀ ਸਹੀ ਕਰਨ ਲਈ। ਇਹਨੇ ਜਾਂ ਤਾਂ ਕੋਈ ਗੁ- ਗੁਰੂ ਗੱਦੀ ਲੈਣੀ ਹੈ ਜਾਂ ਤਾਂ ਇਹਨੇ ਕੋਈ ਇਲੈਕਸ਼ਨ ਇਲੂਕਸ਼ਨ ਲੜਨੇ ਜੇ। ਆਧਾਰ ਕਾਰਡ ਤੱਕ ਇਹਨੇ ਨਕਲੀ ਬਣਾਇਆ ਹੋਇਆ ਵਾ।
ਸਰਕਾਰ ਨੇ ਕੀ ਸੋਚ ਕੇ ਇਹਨੂੰ ਗਨਮੈਨ ਦੇ ਦਿੱਤੇ ਸਿਕਿਉਰਿਟੀ?
ਵੇਖ, ਉਹ ਵੀ ਚਲਾਇਓ ਭਾਈ, ਉਹ ਵੀ ਸੁਣ ਲਓ, ਸਰਕਾਰ ਦੀ ਵੀ ਸੁਣ ਲਓ। ਭਾਈ, ਕਰਿਓ ਥੱਲੇ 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 ਆਓ, ਲਿੰਕ ਸੀਗਾ ਜਿਹੜਾ ਆਹ ਸੁਣ ਲਓ ਜੀ। ਆਵਾਜ਼ ਕਰਿਓ ਭਾਜੀ।
हंड्रेड परसेंट गलत है।
ਆਹ ਸੁਣ ਲਓ ਗਨਮੈਨਾਂ ਵਾਲੀ ਵੀ।
मैंने पुलिस कमिश्नर को अभी तक शिकायत कोई नहीं की, हंड्रेड परसेंट नहीं की। अगर की होती तो बता देता। आप बताइए कुछ। ये मेरे पास थ्रेट आई थी और पुलिस आई है।
ਦੱਸਦਾ, ਕਹਿੰਦਾ ਮੈਂ ਕੋਈ ਪੁਲਿਸ ਕਮਿਸ਼ਨਰ ਨੂੰ ਕੰਪਲੇਂਟ ਨਹੀਂ ਕੀਤੀ, ਮੈਨੂੰ ਕੋਈ ਥ੍ਰੈਟ ਨਹੀਂ ਆਇਆ, ਮੈਂ ਸ਼ੇਖੀ ਖੋਰ ਆ, ਮੈਨੂੰ ਗਨਮੈਨ ਰੱਖਣ ਦਾ ਸ਼ੌਂਕ ਆ। ਹੁਣ ਮੈਨੂੰ ਨਹੀਂ ਪਤਾ ਇਹਦੇ ਕਮਿਸ਼ਨਰ ਸਾਹਿਬ ਨਾਲ ਕਿੱਦਾਂ ਦੇ ਰਿਲੇਸ਼ਨ ਨੇ, ਜਿਹੜਾ ਆਪਣੇ ਮੂੰਹੋਂ ਪ੍ਰੈਸ 'ਚ ਕਹਿ ਰਿਹਾ ਮੈਨੂੰ ਕੋਈ ਥ੍ਰੈਟ ਨਹੀਂ ਆਇਆ ਜਾਂ ਮੈਂ ਕੰਪਲੇਂਟ ਨਹੀਂ ਕੀਤੀ, ਉਹਨੂੰ ਫੇਰ ਗਨਮੈਨ ਦਿੱਤੇ ਨੇ। ਇਹ ਜਿਹੜਾ ਕਹਿੰਦਾ ਮੈਂ ਸੱਤ ਜਿਮ ਜਾਣਦਾ, ਇਹਨੂੰ ਕਹ ਦੂਜੇ ਜਿਮ 'ਚ ਕਿਤੇ ਜਾ ਕੇ ਵਿਖਾ ਦੇ। ਗੋਲਡ ਜਿਮ 'ਚੋਂ ਇਹਨੂੰ ਕੱਢਿਆ ਹੋਇਆ। ਡੀ ਬਲੋਕ ਕਿਹੜਾ ਜਿਮ ਸੀ ਭਾਜੀ?
ਰੈਪਸ।
ਰੈਪ ਜਿਮ ਚੋਂ ਇਹਨੂੰ ਕੱਢਿਆ, ਕੁੜੀਆਂ ਛੇੜਦਾ ਸੀਗਾ। ਇਹ ਤੁਸੀਂ ਵੇਖੋ, ਸਾਹਮਣੇ ਨਹੀਂ ਆ ਸਕਦੇ, ਉਹਨਾਂ ਦੇ ਜਿਮ ਦੀ ਇਮੇਜ ਦਾ ਸਵਾਲ ਆ, ਲੇਕਿਨ ਅਸੀਂ ਨਾਮ ਤਾਂ ਲੈ ਰਹੇ ਹਾਂ ਕਿ ਇਹਦੀ ਤੁਹਾਨੂੰ ਅਸਲੀ ਇਮੇਜ ਵਿਖਾ ਦਈਏ।
ਉਹ ਕੁਝ ਬੋਲ ਰਹੇ ਆ, ਦੱਸੋ।
ਹਾਂਜੀ।
ਹਾਂਜੀ, ਮੈਂ ਰੈਪ ਜਿਮ ਦੀ ਜਿਹੜੀ ਇਹ ਗੱਲ ਹੋ ਰਹੀ ਹੈ, ਮੈਂ ਰੈਪ ਜਿਮ ਦਾ ਖੁਦ ਮੈਂਬਰ ਹਾਂ ਜੀ।
ਤੁਹਾਨੂੰ ਮਾਈਕ ਕਰ ਦੇਣੇ ਸਰ ਉਧਰ, ਜਾਂ ਤੁਸੀਂ ਇੱਧਰ ਆ ਜਾਓ।
ਕੋਈ ਨਹੀਂ, ਕੋਈ ਨਹੀਂ, ਕੋਈ ਆਏ ਨਹੀਂ ਆਵਾਜ਼ ਮੇਰੀ ਜੀ। ਵੇਖੋ, ਸਭ ਸਭ ਜਾਣਦੇ ਨੇ ਕਿ ਇਹ ਕੀ ਕਰਨ ਦਿਆ। ਇਹ ਕਾਨੂੰਨ ਦੀ ਉਲੰਘਣਾ ਕਰਨ ਦਿਆ, ਆਧਾਰ ਕਾਰਡ ਨਕਲੀ ਬਣਵਾ ਕੇ ਪਰਮਾਤਮਾ ਦੀ ਹਰ ਥਾਂ ਤੇ ਬੇਅਦਬੀ ਕਰਨ ਦੇ। ਮੈਂ ਤੁਹਾਡੇ ਅੱਜ ਪ੍ਰੈਸ ਦੇ ਸਾਹਮਣੇ ਖੁੱਲਾ ਚੈਲੰਜ ਕਰਦਾ ਵਾਂ, ਇਹ ਇਕੱਲਾ ਹਿੰਦੂ ਧਰਮ ਦੀ ਬੇਅਦਬੀ ਨਹੀਂ ਜੇ ਕਰਨ ਦਿਆ। ਸਾਡੇ ਕੋਲ ਵੀ ਵੀਡੀਓ ਨੇ ਜਿਹਦੇ ਚ ਇਹਨੇ ਇਸਲਾਮ ਧਰਮ ਦੀ ਵੀ ਬੇਅਦਬੀ ਕੀਤੀ ਆ ਤੇ ਸਿੱਖ ਧਰਮ ਦੀ ਵੀ ਕੀਤੀ ਆ। ਅਸੀਂ ਸਿਰਫ ਉਹ ਵੀਡੀਓ ਤਾਂ ਨਹੀਂ ਜਨਤਕ ਕਰਦੇ ਕਿਉਂਕਿ ਤੁਹਾਨੂੰ ਵੀ ਪਤਾ ਵਾ, ਸਨਾਤਨੀ ਪਤਾ ਨਹੀਂ ਜਾਗਦੇ ਕਿ ਨਹੀਂ ਜਾਗਦੇ, ਸਿੱਖ ਧਰਮ ਵਾਲੇ ਮਿੰਟ 'ਚ ਜਾਗਦੇ ਜੇ। ਕੱਲ ਨੂੰ
ਵਰੁਣ ਜੀ, ਇੱਕ ਇੱਕ ਵੀਡੀਓ ਸੀਗੀ, ਇਹ ਹਰਿਮੰਦਰ ਸਾਹਿਬ ਦੇ ਦਰਸ਼ਨੀ ਡਿਉਢੀ ਤੋਂ ਉਲਟੇ ਪਾਸੇ ਜਾ ਰਿਹਾ ਸੀ, ਜੈ ਮਾਤਾ ਦੀ ਕਹਿੰਦਾ ਜਾ ਰਿਹਾ ਸੀ।
ਭਾਜੀ ਉਹਦੇ 'ਚ ਵੇਖੋ
ਉਸ ਤੋਂ ਬਾਅਦ ਇੱਕ ਆਡੀਓ ਵੀ ਆਈ, ਕਹਿੰਦਾ ਕਿ ਮੈਨੂੰ ਅ, ਜੈ ਮਾਤਾ ਦੀ ਸ਼ਕਤੀ ਵੇਖੋ, ਮੈਨੂੰ ਕਿਸੇ ਨੇ ਵੇਖਿਆ ਨਹੀਂ ਵੀਡੀਓ ਬਣਾਉਂਦੇ। ਇਹ ਇਹ ਹਾਂ।
ਮਿਸਟਰ ਇੰਡੀਆ ਬਣਿਆ ਹੈ ਜੀ ਉਹ 'ਚ।
ਭਾਜੀ, ਇਹਨੇ ਉਹ ਵੀਡੀਓ 'ਚ ਕੀ ਕਿਹਾ ਕਿ ਮਾਤਾ ਰਾਣੀ ਦੀ ਸ਼ਕਤੀ ਵੇਖੋ, ਜੈ ਮਾਤਾ। ਇਹ ਦਰਬਾਰ ਸਾਹਿਬ ਜਾ ਕੇ ਉਹਨਾਂ ਨੂੰ ਚੈਲੰਜ ਕਰਨ ਦਿਆ ਸੀਗਾ। ਹੁਣ ਮਹਾਰਾਜ ਨਾ ਕਰੇ, ਇਹ ਸਾਡੇ ਦੋਵੇਂ ਧਰਮਾਂ 'ਚ ਭੇਦਭਾਵ ਪੈਦਾ ਕਰਨ ਦਿਆ। ਇਹਦੇ 'ਚ ਕਾਹਦੀ ਸ਼ਕਤੀ ਵਿਖਾ ਦੇ, ਕੀ ਸਾਬਿਤ ਕੀ ਕੀਤਾ ਮੈਨੂੰ ਦੱਸੋ।
ਨਹੀਂ ਨਹੀਂ, ਉਹ ਕਹਿੰਦਾ ਮੇਰੇ ਕੋਲ ਸਿੱਧੀ ਆ, ਮੈਨੂੰ ਕੋਈ ਜੇ ਮੈਂ ਚਾਹਾਂ ਤਾਂ ਮੈਨੂੰ ਕੋਈ ਵੇਖ ਨਹੀਂ ਸਕਦਾ।
ਉਹਨੂੰ ਕਹ ਮੈਨੂੰ ਵਿਖਾ ਦੇ ਭਰਾ ਸਿੱਧੀ।
ਇਨਵਿਜ਼ੀਬਲ ਹੋ ਗਿਆ ਸੀ ਜੀ।
ਉਹ ਸਿੱਧੀਆਂ ਤੁਹਾਨੂੰ ਭਾਜੀ, ਉਹਦੇ ਕੋਲ ਸਿੱਧੀ ਹੈਗੀ ਆ, ਉਹਦੇ ਕੋਲ ਸਿੱਧੀ ਹੈਗੀ ਆ।
ਮਿਸਟਰ ਇੰਡੀਆ ਬਣ ਗਿਆ ਸੀ ਜੀ ਉਹ।
ਮੈਂ ਆਪ ਕਹਿੰਦਾ, ਉਹ ਜਿਹੜਾ ਚਰਸ ਪੀ ਲੈਂਦਾ ਨਾ, ਉਹਨੂੰ ਆਪਣਾ ਆਪ ਨਹੀਂ ਵਿਖਦਾ, ਉਹਦੇ ਕੋਲ ਉਹ ਸਿੱਧੀ ਹੈਗੀ ਆ। ਔਰ ਉਹ ਕਾਹਦੀ ਸਿੱਧੀ ਆ ਦੱਸ? ਮੈਂ ਬੋਲਣ ਡਿਆ ਤੇਰੇ ਖਿਲਾਫ, ਕਰ ਦੇ ਭਰਾ ਮੈਨੂੰ ਭਸਮ। ਤੂੰ ਮੇਰੇ ਪ੍ਰਮਾਤਮਾ ਬਾਰੇ ਬੋਲੇ ਤਾਂ ਤੈਨੂੰ ਕੋਈ ਕੁਝ ਕਵੇ ਨਾ।
ਔਰ ਰੱਬ ਦੀ ਥਾਂ ਥਾਂ ਬੇਅਦਬੀ ਕਰਨ ਦਾ ਮੈਂ ਹੱਥ ਜੋੜ ਬੇਨਤੀ ਕਰਦਾ, ਜਿਹੜੇ ਵੀ ਹਿੰਦੂ ਨੇ, ਸਿੱਖ ਨੇ, ਕਿਸੇ ਵੀ ਧਰਮ ਦੇ ਨੇ, ਸਾਡੇ ਸਾਰੇ ਧਰਮ ਸਾਂਝੇ ਨੇ। ਅੱਜ ਅੱਜ ਸਾਡੇ ਬਾਰੇ ਬੋਲਣ ਦਾ, ਕੱਲ ਤੁਹਾਡੇ ਬਾਰੇ ਬੋਲੂਗਾ, ਪਰਸੋਂ ਕਿਸੇ ਹੋਰ ਬਾਰੇ ਬੋਲੂ।
ਇੱਕ ਮੈਂ ਗੱਲ ਤੇ ਟੋਕਣਾ ਚਾਹੁੰਦਾ ਵਾਂ, ਜੇ ਸਿੱਖ ਧਰਮ ਬਾਰੇ ਜੇ ਵੀਡੀਓ ਪਾਈ ਹੈ ਤੇ ਜ਼ਰੂਰ ਉਹਨਾਂ ਸਿੱਖ ਜਥੇਬੰਦੀਆਂ ਨੂੰ ਜ਼ਰੂਰ ਵੀਡੀਓ ਦਿੱਤੀ ਜਾਏ ਤਾਂ ਇਹਦਾ ਮ- ਇਹਦਾ ਕਾਨੂੰਨੀ ਕਾਰਵਾਈ।
ਦਿਖਾਈ ਵੀ ਜਾਵੇ।
ਭਾਜੀ, ਉਹ ਇੱਕ ਵੀਡੀਓ ਤੇ ਇੱਕ ਸੈਂਪਲ ਜੇ ਸੁਣ ਲਓ।
ਜੇ।
ਅਸੀਂ ਵੀ ਵੇਖੋ ਇਹ ਸਮਾਜ 'ਚ ਰਹਿਣਾ ਵਾ, ਅਸੀਂ ਨਹੀਂ ਚਾਹੁੰਦੇ ਕਿ ਮਾਹੌਲ ਸਾਡੇ ਅੰਮ੍ਰਿਤਸਰ ਦੇ ਖਰਾਬ ਹੋ ਜੇ, ਕਿਉਂਕਿ ਇਹੋ ਇਹੋ ਜਿਹੀਆਂ ਵੀਡੀਓ ਨੇ ਜਿਹੜੇ ਨੇ ਗੁਰੂਆਂ ਦੇ ਬਾਰੇ ਗਲਤ ਸ਼ਬਦਾਵਲੀ ਯੂਜ਼ ਕਰ ਲਈ ਹੈ। ਤਾਂ ਮੈਂ ਨਹੀਂ ਚਾਹੁੰਦਾ ਕਿ ਕੋਈ ਇਹੋ ਜਿਹਾ ਮਾਹੌਲ ਖਰਾਬ ਹੋਵੇ। ਜਿਹੜੀਆਂ ਵੀਡੀਓ ਜਨਤਕ ਕੀਤੀਆਂ, ਉਹਦੇ 'ਚ ਵੀ ਤੇ ਰੱਬ ਦੀ ਬੇਅਦਬੀ ਆ। ਸਰਕਾਰ ਉਹਦੇ ਤੇ ਪਰਚਾ ਕਰਾਵੇ, ਪੁਲਿਸ ਕਮਿਸ਼ਨਰ ਸਾਹਿਬ ਉਹਦੇ ਤੇ ਪਰਚਾ ਕਰਾ। ਅਸੀਂ ਕਈ ਹੋਰ ਧਰਮਾਂ ਦੀਆਂ ਵੀਡੀਓ ਕੱਢੀਏ। ਇਹ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਨਾਲ ਵੀ ਕਈ ਥਾਵਾਂ ਤੇ ਕੰਪੇਅਰ ਕਰਦਾ ਵੇਖਿਆ ਜੀ ਸਾਨੂੰ।
ਨਹੀਂ, ਉਹ ਫਿਰ ਤੁਸੀਂ ਵੀਡੀਓ ਕਿਹਨੂੰ ਦਿਓਗੇ? ਮਤਲਬ ਕਿਵੇਂ ਖੁਲਾਸਾ?
ਭਾਜੀ ਵੇਖੋ, ਉਹ ਖੁਲਾਸਾ ਹੋਏਗਾ। ਜੇ ਇਹਨੇ ਇਹ ਜਿਹੜੀਆਂ ਹੁਣ ਇਹਨੇ ਭਗਵਾਨਾਂ ਨੂੰ ਗਾਲਾਂ ਕੱਢੀਆਂ ਤੇ ਇਹ ਤੇ ਪੁਲਿਸ ਕਾਰਵਾਈ ਨਹੀਂ ਹੁੰਦੀ, ਤੇ ਅਗਲੀ ਪੀਸੀ 'ਚ ਅਸੀਂ ਉਹ ਵਾਲੀਆਂ ਵੀਡੀਓ ਵੀ ਲਿਆਵਾਂਗੇ, ਕਿਉਂਕਿ ਸਾਨੂੰ ਫਿਰ ਇਹ ਤਾਂ ਸਮਝ ਲੱਗ ਗਈ ਨਾ ਕਿ ਸਾਡਾ ਸਨਾਤਨੀ ਨਹੀਂ ਜਾਗਣ ਦਿਆ, ਲੇਕਿਨ ਸਾਡਾ ਸਿੱਖ ਭਾਈਚਾਰਾ ਜ਼ਰੂਰ ਜਾਗੂਗਾ।